ਵੀ ਬੜਾ ਫੋਨ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਆ ਕਾਫੀ ਖੂਬਸੂਰਤ ਚੰਗੇ ਰਿਕਾਰਡ ਵਾਲੀ ਗੱਬਨ ਚੈੱਕ ਪਾਸ ਝੋਟੀ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਗੱਲਬਾਤ ਹਰਪਾਲ ਵੀਰ ਜੀ ਉਹਨਾਂ ਨਾਲ ਕਰਦੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਛੋਟੀ ਜਿਹੀ ਕਰਨੀ ਸੀ ਕਿ ਚਾਰ ਪੰਜ ਦਿਨ ਹੋ ਗਏ, ਚਾਰ ਕੁ ਦਿਨ ਲਗਭਗ, ਤਿੰਨ ਚਾਰ ਦਿਨ ਜਿਹੜੇ ਹੋ ਗਏ ਆ ਕਿ ਸਾਡੇ ਤੋਂ ਫੋਨ ਜਿਹੜੇ ਚੁੱਕੇ ਨਹੀਂ ਜਾਂਦੇ। ਕੋਈ ਮਜਬੂਰੀ ਜਿਹੜੀ ਕੋਈ ਉਹੋ ਜਿਹੀ ਹੋ ਗਈ ਕਿ ਫੋਨ ਜਿਹੜੇ ਚੁੱਕੇ ਨਹੀਂ ਗਏ। ਤੇ ਪਰਸੋਂ ਤੱਕ ਜਿਹੜਾ ਵਾ ਕੰਮ ਫੇਰ ਆਪਣਾ ਨੋਰਮਲ ਹੋ ਜਾਣਾ ਵਾ। ਅਜੇ ਅੱਜ ਤੇ ਕੱਲ੍ਹ ਜਿਹੜੇ ਆ ਫੋਨ ਘੱਟ ਹੀ ਜਿਹੜੇ ਸਾਡੇ ਤੋਂ ਚੁੱਕੇ ਜਾਣੇ, ਤੇ ਅਸੀਂ ਵੀਰਾਂ ਤੋਂ ਮਾਫੀ ਚਾਹੁੰਦੇ ਹਾਂ ਕਿ ਜਿੰਨਾ ਵੀਰਾਂ ਦੇ ਸਾਡੇ ਤੋਂ ਫੋਨ ਨਹੀਂ ਚੁੱਕੇ ਜਾਂਦੇ, ਕਈ ਵੀਰਾਂ ਜਿੰਨਾ ਵੀਡੀਓ ਬਣਾਉਣੀ ਉਹਨਾਂ ਦੇ ਵੀ ਨਹੀਂ ਚੁੱਕੇ ਜਾਂਦੇ, ਕਈਆਂ ਵੀਰਾਂ ਨੇ ਉਸ ਤਰ੍ਹਾਂ ਕੁਝ ਪੁੱਛਣਾ ਹੁੰਦਾ ਜਾਂ ਉਸ ਤਰ੍ਹਾਂ ਕੋਈ ਗੱਲ ਕਰਨੀ ਹੁੰਦੀ ਹੈ, ਤੇ ਸਾਰੇ ਵੀਰਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਪਰਸੋਂ ਤੱਕ ਜਿਹੜਾ ਵਾ ਨੋਰਮਲ ਕੰਮ ਹੋ ਜਾਣਾ ਫਿਰ। ਪਰਸੋਂ ਤੋਂ ਆਪਣੇ ਫਿਰ ਫੋਨ ਫਿਰ ਅੱਗੇ ਵਾਂਗੂ ਜਿਹੜੇ ਆਪਾਂ ਚੁੱਕਿਆ ਕਰਨੇ ਆ ਪੂਰੇ। ਤੇ ਹਰਪਾਲ ਵੀਰ ਨਾਲ ਹੁਣ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ,
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ। ਤੇ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲਾ ਵੀ ਜਿੰਨਾ ਵੀਰ ਭਰਾਵਾਂ ਦਾ ਫੋਨ ਆਇਆ ਮੇਰੇ ਕੋਲ ਚੁੱਕਿਆ ਨਹੀਂ ਗਿਆ, ਮੈਂ ਮਾਫੀ ਚਾਹੁੰਦਾ ਤੁਹਾਡੇ ਵਾਂਗੂ ਵੀ ਚੁੱਕਿਆ ਨਹੀਂ ਗਿਆ ਸਾਡੇ ਤੋਂ ਫੋਨ।
ਠੀਕ ਹੈ।
ਹਾਂਜੀ ਹਾਂਜੀ।
ਸਾਨੂੰ ਤਾਂ ਚਲੋ ਮਜਬੂਰੀ ਤੁਹਾਨੂੰ ਪਤਾ ਹੀ ਆ ਕਿ ਕੋਈ ਪਈ ਉਹੋ ਜਿਹੀ।
ਮੈਂ ਨਾ ਹਰਪ੍ਰੀਤ ਜੀ ਘੱਟੋ ਘੱਟ ਨਹੀਂ ਤੇ ਮੇਰਾ ਕਹਿਣਾ ਵੀ ਉਹ ਜਿਹੜੀ ਸ਼ਾਹੀ ਵਾਲਾ ਵੈੜ ਪਾਈ ਉਹਦਾ ਘੱਟੋ ਘੱਟ ਦੋ ਸੌ ਫੋਨ ਕੱਲੀ ਦਾ ਹੀ ਆਇਆ ਹੋਣਾ, ਇੰਨਾ ਹੀ ਫੋਨ ਆਇਆ।
ਅੱਛਾ, ਠੀਕ ਆ, ਠੀਕ ਹੈ।
ਹਾਂਜੀ ਹਾਂਜੀ। ਮਾਲ
ਸਾਹੀਵਾਲ ਤੋਂ ਇੱਕ ਵੀਰ ਆਪਣੇ ਮੋਗੇ ਤੋਂ ਵੀ ਥੋੜਾ ਜਿਹਾ ਨਾਰਾਜ਼ ਹੋਏ।
ਉਹ ਨਾਰਾਜ਼ ਨਾ, ਮੈਂ ਮਾਫੀ ਉੱਥੇ ਮੰਗ ਲਈ ਸੀ, ਆਪਣੇ ਸੱਜਣ ਆ ਗਏ ਹਰਪ੍ਰੀਤ ਜੀ ਇੱਥੇ, ਤੇ ਮੈਂ ਉਹਨਾਂ ਲਈ ਉਹ ਵੀਡੀਓ ਵੇਖ ਕੇ ਤੇ ਗੱਡੀ ਲੈ ਗਿਆ ਜਲੰਧਰ ਦਾ, ਇੱਥੇ ਆ ਗਿਆ।
ਅੱਛਾ ਅੱਛਾ।
ਫਿਰ ਨਹੀਂ ਹਰਪ੍ਰੀਤ ਜੀ ਕੋਈ ਗੱਲ ਆ, ਤਰਲੇ ਮਾਰੀ ਜਾਂਦਾ ਸੀ, ਨਹੀਂ ਮੋੜਿਆ ਗਿਆ।
ਹਾਂਜੀ ਹਾਂਜੀ।
ਤੇ ਫਿਰ ਮੈਂ ਵੀਰ ਨੂੰ ਸਾਈ ਬੈ ਕਰਕੇ ਮਾਫੀ ਮੰਗ ਲਈ, ਮੈਂ ਭਰਾਵਾ ਮਾਫੀ ਦੇ ਦੇ, ਵੀਰ ਹੁਣੀ ਆਏ ਆ, ਇਹਨਾਂ ਨੂੰ ਦੇਣੀ ਆ।
ਠੀਕ ਹੈ। ਬਾਕੀ ਇਹ ਕਿ ਚਲੋ ਗਾਂਹ ਤੋਂ ਆਪਾਂ ਧਿਆਨ ਰੱਖਿਆ ਕਰੀਏ ਜ਼ਰੂਰ ਇਹਦਾ।
ਇਹਨਾਂ ਨੇ ਧਿਆਨ ਰੱਖਿਆ ਕਰਿਆ ਹਰਵੀ। ਮੈਂ ਤੇ ਆਉਂਦੇ ਉਹਨੂੰ ਕਹਿਤਾ, ਮੈਂ ਕਿਹਾ ਚਲੋ ਚੰਗੇ ਨਹੀਂ ਲੱਗੀਦਾ, ਪਰ ਉਹ ਵੀ ਵਿਚਾਰਾ ਆਇਆ ਬੜੀ ਦੂਰੋਂ ਗੱਡੀ ਲੈ ਕੇ, ਤੇ ਉਹ ਆਂਦਾ ਮੈਂ ਮੁੜ ਕੇ ਗਿਆ ਤੇ ਮੈਨੂੰ ਚਾਰ ਹਜ਼ਾਰ ਕਿਰਾਇਆ ਪੈਂਦਾ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਕਰੀਏ ਸ਼ੁਰੂ ਫਿਰ ਆਪਾਂ।
ਠੀਕ ਹੈ ਜੀ, ਕਰੀਏ ਹਰਪ੍ਰੀਤ ਸ਼ੁਰੂ।
ਆਹ ਦੇਖ ਸਕਦੇ ਜੇ, ਝੋਟੀ ਬੜੀ ਖੂਬਸੂਰਤ ਕੱਢ ਕੇ ਲਿਆਂਦੀ ਯਾਰ ਕੀ।
ਇਹ ਹਰਪ੍ਰੀਤ ਜੀ ਮਹਾਰਾਜ ਦੇਣਾ ਹਰਿਆਣੇ ਆਪਣੇ ਯਾਰ ਆ, ਜਿਨ੍ਹਾਂ ਨੇ ਆਪਾਂ ਨੂੰ ਇਹ ਗਿਫਟ ਕਰਾਇਆ ਹਰਪ੍ਰੀਤ ਜੀ।
ਅੱਛਾ ਅੱਛਾ
ਇਹਦੀ ਮਾਂ ਦਾ ਰਿਕਾਰਡ ਸਭ ਕੋਲ ਏ ਤੋਂ ਜ਼ੈਡ ਤੱਕ ਆਪਣੇ ਕੋਲ ਪਿਆ ਆ।
ਅੱਛਾ।
ਜੇ ਕਿਸੇ ਵੀਰ ਭਰਾ ਨੇ ਜਿਹਨੇ ਵੀ ਲੈਣੀ ਹੋਈ ਨਾ, ਉਹ ਪਹਿਲਾਂ ਰਿਕਾਰਡ ਮੇਰੇ ਕੋਲ ਲੈ ਲੇ, ਫਿਰ ਭਾਵੇਂ ਝੋਟੀ ਲੈ ਲੇ।
ਹਾਂਜੀ। ਠੀਕ ਹੈ।
ਇਹਦੀ ਮਾਂ ਦਾ ਹਰਪ੍ਰੀਤ ਜੀ ਰਿਕਾਰਡ ਐ ਟਾਈਮ ਸਤਾਈ ਅਠਾਈ ਕਿਲੋ ਦਾ ਜੀ, ਹਜੇ ਦੋਂਦੀ ਵੀ ਨਹੀਂ ਪੂਰੀ ਹੋਈ।
ਅੱਛਾ। ਆਹੋ ਹੁਣੇ ਆਪਾਂ ਵੇਖਦੇ ਸੀ।
ਹਾਂ, ਦੋਂਦੀ ਵੀ ਨਹੀਂ ਪੂਰੀ ਹੋਈ ਤੇ ਚੌਵਾਂ ਮਹੀਨੇ ਚੈੱਕ ਪਾਸ ਜੀ, ਚੈੱਕ।
ਚੈੱਕ ਪਾਸ ਆ। ਤੇ ਬਾਕੀ ਜਿਹੜੀ ਨਾਲ ਦੀ ਮੱਝ ਵੱਜੀ ਆ ਉਹ ਵੀ ਪੂਰੀ ਵੱਡੀ ਆ ਆਪਣੇ ਆਪ 'ਚ, ਤੇ ਉਹ ਤੋਂ ਤੇ ਉਹਦੇ ਤੋਂ ਉੱਚੀ ਜਾਂਦੀ ਹੈ ਝੋਟੀ ਆ ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾ ਲੇ।
ਹਾਂ, ਉਹ ਵੀ ਪੂਰੀ ਆਪਣੇ ਆਪ ਵੱਡੀ ਹੈ, ਪਰ ਉਹਦੇ ਨੂੰ ਕਿੰਨੀ ਉੱਚੀ ਆ। ਹਾਂਜੀ ਹਾਂਜੀ ਤੇ ਉੱਥੇ ਹਰਪ੍ਰੀਤ ਜੀ ਮੰਨ ਲਓ ਵੀ ਉੱਥੇ ਰਹਿੰਦੀਆਂ ਖੁੱਲੀਆਂ ਤੇ ਉੱਥੇ ਆਪਣੀ ਮਰਜ਼ੀ ਦੇ ਨਾਲ ਖਾਣਾ ਪੀਣਾ ਹੁੰਦਾ, ਇੱਥੇ ਪਾਤੇ ਹੀ ਰੱਸੇ ਹੜ ਕੋ ਆਣ ਕੇ ਨੇ ਕੱਲ ਦੇ ਪੱਠੇ ਨਹੀਂ ਖਾਦੇ ਨੇ ਕਰਮ ਵਾਲੀ ਨੇ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਖੋਲੋ ਹਾਂ, ਤੋਰੀਏ। ਬਾਕੀ ਆ
ਹਾਂ ਵੀ ਹਾੜ ਵੇਖੋ, ਹਾੜ ਹੁਣ ਤੋਂ ਇਹ ਕਿੱਡੀ ਤਗੜੀ ਆ, ਅਜੇ ਬੱਚੀ ਆ।
ਹਾਈਟ ਜਿਹੜੀ ਵੀਰ ਜੀ ਇਹਨਾਂ ਦੇ ਜਿੱਡੀ ਆਉਂਦੀ ਪੂਰੀ। ਚਾਰ ਮਹੀਨੇ ਦੀ ਚੈੱਕ ਪਾਸ ਦੱਸਦੇ। ਦੋ ਦੰਦ ਝੋਟੀ ਆ ਦੇਖ ਸਕਦੇ, ਦੰਦ ਉਤਰਾ ਮੂੰਹ ਫੜਾਉਣ ਤਾਂ ਥੋੜਾ ਜਿਹਾ ਕਰਦੇ ਜੇ, ਦੋ ਦੰਦ ਜਿਹਨੇ ਦੰਦ ਪੁੱਟੇ ਹੀ ਆ ਹਲੇ, ਦੋ ਦੰਦ ਹੋਈ ਨਹੀਂ ਹਜੇ ਪੂਰੀ, ਦੋ ਦੰਦ ਜਿਹੜੇ ਪੁੱਟੇ ਹੀ ਆ ਇਹਨੇ। ਤੇ ਹਾਈਟ ਆਪਾਂ ਹੁਣ ਤੁਸੀਂ ਦੇਖ ਸਕਦੇ ਆ, ਪੂਰੀ ਵੱਡੀ ਝੋਟੀ ਆ ਜਿਹੜੀ ਇਹ ਵੀ। ਬਸ ਇਹ ਆ ਕਿ ਰੱਜੀ ਰੁੱਜੀ ਨਹੀਂ ਆ, ਥੋੜੀ ਲੱਪੇ 'ਚ ਆ। ਬਾਕੀ ਚਿਹਰੇ ਤੋਂ, ਸਿੰਗਾਂ ਤੋਂ ਪੂਰੀ ਕਮਾਲ ਦੀ ਆ, ਚੰਗੀ ਝੋਟੀ ਬਣਨੀ ਆ ਇਹ। ਬਾਕੀ ਖੜੇ ਕੋ ਵੀਰ ਸਾਂਭ ਵਾਲਾ, ਜਿਹੜਾ ਵੀਰ ਸਾਂਭ ਸਕਦਾ ਹੈ, ਇੱਡੀ ਝੋਟੀ ਨੂੰ ਸਾਂਭ ਵੀ ਥੋੜੀ ਵੱਧ ਚਾਹੀਦੀ ਆ। ਤੇ ਇੱਕ ਵਾਰੀ ਚਿਹਰਾ ਇੱਧਰ ਨੂੰ ਕਰੋ, ਸਿੰਗ ਇਹਦੇ ਵਿਖਾਈਏ।
ਲਓ ਵੇਖੋ ਜੀ, ਸਿੰਘ ਆ ਵੇਖੋ ਯਾਰ ਵੀ ਉਂਗਲ ਮਸਾਂ ਹੀ ਲੰਘਦੀ ਆ।
ਛੋਟੇ ਛੋਟੇ ਸਿੰਗ ਆ ਜਿਹੜੇ।
ਹਾਂ, ਸੇ ਛੋਟੇ ਛੋਟੇ ਬਹੁਤ ਹੀ ਸੋਹਣੀ ਆ।
ਠੀਕ ਆ। ਤੇ ਮੁੱਲ ਇਹਦਾ ਫਿਰ?
ਹਰਪ੍ਰੀਤ ਜੀ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਅਸੀਂ ਵੀ ਪੰਜੀ ਛੱਬੀ ਕਿਲੋ ਵਾਲੀ ਮੱਝ ਰੱਖੀਏ, ਪਰ ਮਹਿੰਗੀਆਂ ਬੜੀਆਂ।
ਹਾਂਜੀ
ਮੰਨ ਲਓ ਪੰਜੀ ਛੱਬੀ ਕਿਲੋ ਵਾਲੀ ਅੱਜ ਮੱਝ ਲੈਣ ਜਾਵਾਂਗੇ ਨਾ, ਘੱਟੋ ਘੱਟ ਪੰਜ ਲੱਖ ਤੋਂ ਘੱਟ ਨਹੀਂ ਮਿਲਣੀ।
ਹਾਂਜੀ ਹਾਂਜੀ।
ਹਾਂਜੀ, ਇਹ ਹਰਪ੍ਰੀਤ ਜਿਹਦੇ ਘਰ ਵੀਰ ਦੇ ਪਸੰਦ ਆਉਂਦੀ ਆ ਨਾ, ਉਹ ਫੋਨ ਤੇ ਸੌਦਾ ਕਰ ਲਾਂਗੇ, ਸੌਦਾ ਕਰ ਲਾਂਗੇ।
ਅੱਛਾ, ਫੋਨ ਤੇ ਸੌਦਾ ਕਰ ਲਏ ਹਨਾ।
ਜੇ ਕੋਈ ਵੀਰ ਭਰਾ ਨੇ ਮੰਨ ਲਾ ਲੈਣੀ ਤੇ ਫੋਨ ਤੇ ਸੌਦਾ ਕਰ ਲਾਂਗੇ।
ਬਾਕੀ ਦੰਦ ਤਾਂ ਉਤਰਾ ਮੂੰਹ ਫੜਾਉਣ ਤੋਂ ਕਰਦੀ ਆ, ਦੇਖ ਸਕਦੇ ਦੋ ਦੰਦ ਜਿਹੜੇ ਜਿਹਨੇ ਪੁੱਟੇ ਹੀ ਆ, ਆਹ ਦੇਖ ਸਕਦੇ ਜੀ।
ਆਹ ਵੇਖੋ,
ਉਤਰਾ ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ, ਤੇ ਬਾਕੀ ਸਾਰੇ ਦੁੱਧ ਵਾਲੇ ਦੰਦ ਉਤਰਾ ਹੀ ਖਲੋਤੇ ਆ ਜੀ, ਦੋ ਦੰਦ ਪੁੱਟੇ ਹੀ ਆ ਜਿਹੜੇ ਨੇ। ਤੇ ਹੁਣ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਵੀਰ ਜੀ ਇਹਦੇ ਥੱਲੇ ਤੇਰਾਂ ਜਾਂ ਚੌਦਾਂ ਕਿਲੋ ਦੁੱਧ ਤਿਆਰ ਹੋਊਗਾ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀ ਉਹ ਬੱਚਾ ਕੋਈ ਜਿਹਨੇ ਵੀਹ ਦਿਨ ਵਾਲੇ, ਕੋਈ ਪੰਦਰਾਂ ਦਿਨ ਵਾਲੇ।
ਅੱਛਾ, ਤੇ ਦੁੱਧ ਕਿੰਨਾ ਤਿਆਰ ਹੈ?
ਹਾਂਜੀ ਹਾਂਜੀ। ਦੁੱਧ ਤੇਰਾਂ ਚੌਦਾਂ ਕਿਲੋ ਵੀਰ ਜੀ ਤਿਆਰ ਹੈ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਇਹਦਾ ਵੀਰ ਜੀ ਕਿੰਨਾ ਫਿਰ ਮੁੱਲ ਰੱਖ ਦਈਏ?
ਇਹਦਾ ਵੀ ਚਾਲੀ ਹਜ਼ਾਰ ਨਾ ਮੰਗ ਲਈਏ।
ਨਹੀਂ, ਜਾਇਜ਼ ਜਿਹਾ ਕਰੀਏ ਕਹੋ, ਵਾਢੀਆਂ ਵੁੱਡੀਆਂ ਚੱਲਣ ਦੀਆਂ ਵਾ।
ਆਪਣੇ ਹਰਪ੍ਰੀਤ ਜੀ ਤੁਹਾਨੂੰ ਪਤਾ ਭਾ ਰੋਜ਼ ਆਪਣੇ ਜਾਇਜ਼ ਹੀ ਆਉਂਦਾ ਤੇ ਮਾਰ ਮਹਾਰਾਜ ਦੀ ਕਿਰਪਾ ਨਾਲ ਵਿਕੀ ਜਾਂਦਾ।
ਹਾਂਜੀ ਹਾਂਜੀ।
ਇਹ ਹਰਪ੍ਰੀਤ ਜੀ ਆਪਾਂ ਪੈਂਤੀ ਹਜ਼ਾਰ ਦੀ ਦੇ ਦਈਏ, ਕਰਾ ਲਓ ਮਾਨ ਜਾਨ ਕਰਾਉਣਾ ਤੁਸੀਂ।
ਪੈਂਤੀ ਹਜ਼ਾਰ ਦੀ ਦੇ ਦੋਗੇ? ਕੋਈ ਹਜ਼ਾਰ ਖੰਡ ਕਰ ਦਈਏ ਵਿੱਚ?
ਇਹ ਹਰਪ੍ਰੀਤ ਜੀ ਆਪਾਂ ਹਾਂ ਨਾ ਜਿਹੜੀ ਦੇਣੀ ਨੇ ਬੱਤੀ ਹਜ਼ਾਰ ਦੀ ਦੇਵਾਂਗੇ, ਬੱਤੀ ਹਜ਼ਾਰ ਦੇਵਾਂਗੇ।
ਬੱਤੀ ਹਜ਼ਾਰ ਦੀ ਦੇ ਦੋਗੇ। ਤੇ ਦੁੱਧ 13ਲੀਟਰ ਕਰ
ਤੇਰਾਂ ਚੌਦਾਂ ਲੀਟਰ ਮੇਰੀ ਗਾਂ ਦਾ ਦੋ ਡੰਗ ਚੋ ਕੇ ਭਾਵੇਂ
ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂ ਹਾਂ ਇਹ ਵੀ ਸ਼ਾਹੀ ਆ, ਸੂਈ ਸਹੀ ਆ ਜੀ।
ਠੀਕ ਆ। ਤੇ ਆ ਵੀ ਸੂਈ ਸਵਾਈ ਆ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਥੱਲੇ ਹਰਪ੍ਰੀਤ ਜੀ ਨੌਂ ਕਿਲੋ ਦੁੱਧ ਤਿਆਰ ਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਇਹਨੂੰ ਵੀ ਹਰਪ੍ਰੀਤ ਜੀ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਹੋ ਗਏ ਮਗਰ ਦੋਵਾਂ ਮਗਰ।
ਤੋਰੋ ਫਿਰ ਇੱਕ ਵਾਰੀ।
ਦੋਵਾਂ ਮਗਰ ਬੱਚੇ ਰੁਪਏ ਜੀ।
ਆਹ ਬੱਚੇ ਜੀ ਜਿਹੜੇ ਇਹਨਾਂ ਦੇ, ਆਹ ਦੇਖ ਸਕਦੇ ਜੀ, ਆਹ ਬੱਚੇ ਜੀ। ਹਵਾਨਾ ਥੋੜਾ ਨਿੱਘਰ ਹੀ ਰੱਖਦੀ, ਗਾਂ ਨੂੰ ਹਵਾਨਾ ਜ਼ਿਆਦਾ ਰੱਖਦੀ ਹੈ। ਬਾਕੀ ਇਹ ਹੈ ਕਿ ਗਰਮੀਆਂ ਵਾਲੀ ਗਾਂ ਵਾ, ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਕਾਫੀ ਸੰਘਣਾ ਹੁੰਦਾ ਵਾ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਆ ਵਿੱਚ ਇੱਕ ਛਾਂਗ ਜੀ ਆ ਬਸ।
ਉਹ ਨਹੀਂ ਚੱਲਦੇ ਰੁਪਏ ਜੀ।
ਠੀਕ ਆ।
ਇਹ ਏਡੀ ਮੰਨ ਲਓ ਵੀ ਮਿੱਠੀ ਆ, ਕੋਈ ਵੰਗਾ ਨਹੀਂ ਹਰਵੀ ਜੀ ਪਾਉਣਾ।
ਅੱਛਾ,
ਬੱਚਾ ਸਾਡੇ ਅੱਗੇ ਬਹਿ ਜਾਂਦਾ, ਇਦਾਂ ਹੀ ਬਹਿ ਜਾਓ ਭਾਵੇਂ।
ਤੇ ਪੱਕਾ ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਹਰਵੀ ਜਿਹੜਾ ਮੇਰਾ ਨਾ ਨੌ ਲੀਟਰ ਤਿਆਰ ਹੋ ਗਿਆ ਵੱਛੀ ਥੱਲੇ।
ਤੇ ਇਹਦਾ ਮੁੱਲ
ਇਹਦਾ ਮੁੱਲ ਹਰਵੀ ਜੀ ਜਾਇਜ਼ ਹੀ ਆ, ਇਹ ਪੈਂਤੀ ਹਜ਼ਾਰ ਦੇ ਦਾਂਗੇ ਰੁਪਏ ਜੀ, ਦੇ ਦਾਂਗੇ ਰੁਪਏ ਜੀ।
ਕਿੰਨਾ? ਪੈਂਤੀ ਹਜ਼ਾਰ ਦੀ। ਹੋਰ ਵਿੱਚੋਂ ਕਰ ਦਈਏ ਮਾਨ।
ਹਜ਼ਾਰ ਹੋਰ ਕਾ ਚੌਂਤੀ ਹਜ਼ਾਰ ਦੇ ਦਾਂਗੇ।
ਠੀਕ, ਚਲੋ ਕੋਈ ਫੋਨ ਲਾਵੇ ਬਾਕੀ ਹਨਾ। ਤੇ ਹੁਣ ਆ ਬੱਚੇ ਤੋਂ ਬਿਨਾਂ ਹੀ ਆ ਗਈਆਂ ਦੋ।
ਇਹ ਬੱਚੇ ਦੇ ਬਿਨਾਂ ਰੁਪਏ ਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਨੌ ਕਿਲੋ ਤਿਆਰ ਹੈ ਜੀ, ਨੌ ਜੇ ਦਸ ਵਜੇ ਇੰਨਾ ਤਿਆਰ ਜੇ ਥੱਲੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਖੋਲੋ ਫਿਰ, ਤੋਰ ਦਈਏ।
ਤੇ ਬਣੀ ਨੂੰ ਵੀ ਹਰਪ੍ਰੀਤ ਜੀ ਡੇਢ ਮਹੀਨਾ ਹੋ ਗਿਆ, ਪਰ ਆਪਾਂ ਚੈੱਕ ਨਹੀਂ ਕਰਾਈਆਂ ਨਾ, ਆਪਾਂ ਕੋਲ ਇੰਨਾ ਟਾਈਮ ਹੀ ਹੋਣਾ ਹੁੰਦਾ।
ਠੀਕ ਹੈ।
ਮਹਾਰਾਜ ਦੀ ਕਿਰਪਾ ਨਾਲ ਪਤਾ ਕੱਲ ਮਾਲ ਵੀਡੀਓ ਪਾਈਆਂ ਕੱਲ ਹੀ ਮਾਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਕੋਈ ਵੀ ਭਾਵੇਂ ਖਾਣੀ ਚੈੱਕ ਕਰਾ ਕੇ ਲੈ ਜੀ।
ਕਿੰਨਾ ਦੁੱਧ ਵੀਰ ਜੀ ਪੱਕਾ ਦੱਸਿਆ ਜੀ ਇਹਦੇ ਕੋਲ?
ਨੌ ਕਿਲੋ ਰੁਪਏ ਜੀ ਤਿਆਰ ਹੋ ਲੀਟਰ ਵਾਲਾ,
ਨੌ ਲੀਟਰ ਜਿਹੜਾ ਪੱਕਾ ਦੁੱਧ ਤਿਆਰ ਦੱਸਦੇ। ਬਾਕੀ ਇੱਕੋ ਹੀ ਝੋਟੀ ਗੱਭਣ ਆ ਤੇ ਗਾਵਾਂ ਚਾਰੇ ਸੂਈਆਂ ਵਾ। ਅਸੀਂ ਕਿਸੇ ਵੀ ਪਸ਼ੂ ਦੀ ਚੁਆਈ ਕਰਕੇ ਨਹੀਂ ਵੀਡੀਓ ਬਣਾਉਂਦੇ, ਤੁਸੀਂ ਆਪ ਹੱਥੀਂ ਦੋ ਟਾਈਮ ਚੁਆਈ ਕਰ ਸਕਦੇ ਜੇ ਤੇ ਪਸ਼ੂ ਖੜੋ, ਨਹੀਂ ਜੇ ਕਰ ਸਕਦੇ ਤਾਂ ਵੀਡੀਓ ਕਾਲ ਤੇ ਦੋ ਟਾਈਮ ਚਵਾ ਲਓ। ਉਹ ਜ਼ਿੰਮੇਵਾਰੀ ਤੁਹਾਡੀ ਆ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਖੜਨ ਦੀ। ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗੀ ਤਰ੍ਹਾਂ। ਤੇ ਇਹਦਾ ਮੁੱਲ
ਪੰਜੀ ਹਜ਼ਾਰ ਦੀ ਦੇ ਦੇ ਰੁਪਏ ਜੀ।
ਨਹੀਂ ਪੰਜੀ ਦੀ ਨਾ ਦਈਏ, ਕੋ ਕਰੀਏ ਮਾਨਤਾ ਨਾ, ਤੇਈ ਦੀ ਦੇ ਦਈਏ।
ਹਾਂ ਹਾਂਜੀ, ਤੁਸੀਂ ਦੱਸ ਦਿਓ ਰੁਪਏ ਜੀ, ਦੇ ਦਾਂਗੇ ਰੁਪਏ ਜੀ।
ਠੀਕ ਹੈ, ਤੋਰੋ ਫਿਰ ਇਹਨੂੰ ਵੀ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ ਅੱਠ ਕਿਲੋ ਤਿਆਰ ਹੈ ਰੁਪਏ ਜੀ।
ਅੱਛਾ, ਅੱਠ ਕਿਲੋ ਹੈਗਾ ਪੱਕਾ ਦੁੱਧ।
ਅੱਠ ਕਿਲੋ ਭਾਵੇਂ ਪੰਜ ਡੰਗ ਚੋਵੇ ਮੇਰੇ ਭਰਾ ਜੀ।
ਤੇ ਉਹ ਤੇਰਾ ਠੰਡੀ ਧੀਰੀ ਆ?
ਹਾਂ, ਕੋਈ ਵੰਗਾ ਨਹੀਂ ਪਾਉਣਾ ਇਹਨੇ ਰੁਪਏ ਜੀ।
ਅੱਛਾ, ਤੇ ਸਿੰਗ ਇਹਦੇ ਹੈਗੇ ਜੀ।
ਹਾਂਜੀ ਹਾਂ, ਸੇ ਝੁੰਗੀ ਹੈ ਰੁਪਏ ਜੀ।
ਬਾਕੀ ਕਿਤੇ ਵੀ ਕਿਸੇ ਵੀ ਵੀਡੀਓ ਤੋਂ ਪਸ਼ੂ ਲੈਣਾ ਵਾ ਤੇ ਜਦੋਂ ਪੂਰੀ ਤਸੱਲੀ ਹੋ ਜਾਂਦੀ ਆਪਣੀ, ਉਦੋਂ ਹੀ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ। ਜ਼ਰੂਰੀ ਨਹੀਂ ਕਿ ਇੱਥੋਂ ਕਿਤੋਂ ਵੀ ਕਿਸੇ ਵੀ ਵੀਰ ਦੀ ਵੀਡੀਓ ਤੋਂ, ਭਾਵੇਂ ਸਾਡੀ ਆ ਜਾਂ ਕੋਈ ਹੋਰ ਆ, ਕਿਤਿਓਂ ਵੀ ਲੈਣਾ ਵਾ। ਇਹਦਾ ਤੇ ਵੀਰ ਜੀ ਦੁੱਧ ਵੀ ਸੰਘਣਾ ਹੋਣਾ ਵਾ।
ਦੁੱਧ ਰੁਪਏ ਜੀ ਬੜਾ ਸੰਘਣਾ, ਮੱਝਾ ਹੀ ਆ ਜਾਂਦਾ।
ਤੇ ਇਹਦਾ ਮੁੱਲ ਵੀਰ ਜੀ?
ਹਰਪ੍ਰੀਤ ਵੀਹ ਹਜ਼ਾਰ ਦੀ ਦੇ ਦਈਏ।
ਵੈਸੇ ਤੁਹਾਡੀ ਮਰਜ਼ੀ ਜੀ, ਮਾਲਕ ਜੇ ਤੁਸੀਂ, ਭਾਵੇਂ ਤੀਹ ਹਜ਼ਾਰ ਦੀ ਦਈ ਜਾਓ।
ਨਹੀਂ, ਤੁਸੀਂ ਵੀ ਮਾਰ ਕੇ ਹਰਪ੍ਰੀਤ ਜੀ, ਤੁਹਾਡੇ ਨਾਲ ਹੀ ਆਏ ਵੀ ਤੇ ਉਹਦਾ ਹਰਪ੍ਰੀਤ ਜੀ ਜਿਹੜੀ ਦੇਈ ਦੇਣੀ ਉੱਨੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਇਹੋ ਬੇਨਤੀ ਵੀ ਸੂਈਆਂ ਸੋਈਆਂ ਆਪਣੀ ਤਸੱਲੀ ਆਣ ਕੇ ਖੜੋ। ਉਹ ਝੋਟੀ ਗੱਭਣ ਆ, ਆਪਣਾ ਡਾਕਟਰ ਲੈ ਚੈੱਕ ਕਰਾ ਕੇ ਖੜੋ, ਚੈੱਕ ਕਰਾ ਕੇ।
ਠੀਕ ਹੈ ਵੀਰ ਜੀ, ਆਪਣੀ ਝੋਟੀ ਵੀ ਚੈੱਕ ਕਰਵਾ ਕੇ ਕੋਈ ਖੜੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।